ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਸੋ ਅੱਜ ਦੀ ਜਿਹੜੀ ਵੀਡੀਓ ਹੈ ਕਿ ਜੀ ਵਿਦਿਆਰਥੀਆਂ ਲਈ ਜਿਹੜੀ ਆਪਾਂ ਨਵੀਂ ਅਪਡੇਟ ਲੈ ਕੇ ਆਏ ਹਾਂ, ਜਿਹੜੇ ਵਿਦਿਆਰਥੀ ਪੜ੍ਹ ਰਹੇ ਨੇ ਉਹਨਾਂ ਲਈ ਜਿਹੜੀ ਇਹ ਵੀਡੀਓ ਲੈ ਕੇ ਆਏ ਹਾਂ ਜੀ। Pre matric scholarship for S C and others component one and component team two ਹੈ। ਸਕੀਮ ਅਧੀਨ ਨੈਸ਼ਨਲ ਜਿਹੜਾ ਸੈਸ਼ਨ ਆ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਨੈਸ਼ਨਲ ਸਕਾਲਰਸ਼ਿਪ ਪੋਰਟਲ 'ਤੇ ਅਪਲਾਈ ਕਰਨ ਸੰਬੰਧੀ, ਇਹਨੂੰ ਐਨ ਐਸ ਪੀ ਵੀ ਕਹਿ ਦਿੰਦੇ ਹਾਂ ਜੀ ਆਪਾਂ। ਤਾਂ ਉਹਨਾਂ ਦੀ ਜਿਹੜੀ ਅਪਲਾਈ ਕਰਨ ਦੀ ਮਿਤੀ ਹੈ, ਉਹਦਾ ਵੇਰਵਾ ਕੁਝ ਇਸ ਪ੍ਰਕਾਰ ਹੈ ਜੀ। Application for student opening date ਹੈ ਜੀ ਉਨੱਤੀ ਸੱਤ, ਭਾਵ ਉਨੱਤੀ ਜੁਲਾਈ ਨੂੰ ਇਹ ਸ਼ੁਰੂ ਹੋ ਗਿਆ ਸੀ ਅਤੇ ਜਿਹੜੇ ਸਟੂਡੈਂਟ ਹੈ ਉਹ ਅਠਾਈ ਦਸ ਤੱਕ ਜਿਹੜਾ ਹੈਗਾ ਉਹ ਅਕਤੂਬਰ ਤੱਕ ਆਪਣਾ ਜਿਹੜਾ ਹੈਗਾ ਵਜ਼ੀਫਾ ਅਪਲਾਈ ਕਰ ਸਕਦੇ ਹੈ ਅਤੇ ਬਾਅਦ ਦੇ ਵਿੱਚ ਜਿਹੜੀ ਹੈਗੀ ਉਹ ਸਕੂਲ ਪੱਧਰ ਸਕੂਲ ਦੀ ਜ਼ਿੰਮੇਵਾਰੀ ਰਹਿ ਜਾਂਦੀ ਹੈ, ਜਿਹੜੀ ਚਾਰ ਗਿਆਰਾਂ ਦੋ ਹਜ਼ਾਰ ਚੌਵੀ ਤੱਕ ਉਹਨਾਂ ਸਕੂਲ ਨੇ ਵੈਰੀਫਾਈ ਕਰਨਾ ਹੈ, ਫਿਰ ਉਸ ਤੋਂ ਬਾਅਦ ਪੱਚੀ ਗਿਆਰਾਂ ਤੱਕ ਜਿਹੜਾ ਹੈਗਾ ਵੈਰੀਫਾਈ ਕਰ ਦੇਣਾ। ਠੀਕ ਹੈ ਜੀ। ਅਤੇ ਇੱਕ ਜਿਹੜੀ ਜ਼ਰੂਰੀ ਗੱਲ ਹੈ, ਸਕਾਲਰਸ਼ਿਪ ਅਪਲਾਈ ਕਰਨ ਸਮੇਂ ਕਿਹੜੀ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੈ। ਨੈਸ਼ਨਲ ਸਕਾਲਰਸ਼ਿਪ ਪੋਰਟਲ ਦੇ ਵਿਦਿਆਰਥੀਆਂ ਨੂੰ ਅਪਲਾਈ ਕਰਨ ਸਮੇਂ ਧਿਆਨ ਨਾਲ ਕਾਲਮ ਭਰੇ ਜਾਣ। ਯੋਗ ਲਾਭਪਾਤਰੀਆਂ ਦੇ ਆਧਾਰ ਅਪਡੇਟ ਅਤੇ ਬੈਂਕ ਅਕਾਊਂਟ ਨਾਲ ਆਧਾਰ ਸੀਡ ਹੋਣਾ ਜ਼ਰੂਰੀ ਹੈ। ਯੋਗ ਲਾਭਪਾਤਰੀਆਂ ਨੂੰ ਐਨ ਐਸ ਪੀ ਪੋਰਟਲ 'ਤੇ ਅਪਲਾਈ ਕਰਾਉਣ ਤੋਂ ਪਹਿਲਾਂ ਉਹਨਾਂ ਵਿਦਿਆਰਥੀਆਂ ਦੀ E K Y C reference number and O T R one time registration ਕਰਵਾਉਣੀ ਯਕੀਨੀ ਬਣਾਈ ਜਾਵੇ। E K Y C reference number and O T R ਦੇ ਸੰਬੰਧ ਵਿੱਚ ਵੀਡੀਓ, ਪੀ ਪੀ ਟੀ ਆਦਿ ਦਸਤੜੇ ਦਸਤਾਵੇਜ਼ ਸਹੂਲਤ ਲਈ ਨਾਲ ਨੱਥੀ ਕਰਕੇ ਭੇਜੇ ਜਾਂਦੇ ਆ। ਇਹ ਤੁਸੀਂ ਇਹਨਾਂ ਦੀ ਸਾਈਟ 'ਤੇ ਵੀ ਚੈੱਕ ਕਰ ਸਕਦੇ ਹੋ। ਵੱਧ ਤੋਂ ਵੱਧ ਇਹਨਾਂ ਚੀਜ਼ਾਂ ਦਾ ਲਾਭ ਲਿਆ ਕਰੋ, ਖਾਸ ਕਰ ਜਿਹੜੇ S C and other category ਦੇ ਲੜਕੇ ਲੜਕੀਆਂ ਨੇ, ਬੱਚੇ ਵਿਦਿਆਰਥੀ ਪੜ੍ਹ ਰਹੇ ਹੈ। ਵਜ਼ੀਫਾ ਹਰ ਸਾਲ ਜਿਹੜਾ ਹੈ ਗੌਰਮੈਂਟ ਵੱਲੋਂ ਭੇਜਿਆ ਜਾਂਦਾ ਹੈ, ਤਾਂ ਕਿਰਪਾ ਕਰਕੇ ਜ਼ਰੂਰ ਇਹਨਾਂ ਚੀਜ਼ਾਂ ਦਾ ਲਾਭ ਲਿਆ ਕਰੋ ਤਾਂ ਕਿ ਤੁਹਾਡੀ ਪੜ੍ਹਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਤੁਸੀਂ ਆਪਦਾ ਜਿਹੜਾ ਪੜ੍ਹਾਈ ਦਾ ਖਰਚਾ ਉਹ ਕਰ ਸਕੋ। ਸੋ ਦੋਸਤਾਂ ਮਿੱਤਰਾਂ ਨਾਲ ਵੀ ਵੀਡੀਓ ਸਾਂਝੀ ਕਰਿਓ ਜਿਹੜੇ ਵਿਦਿਆਰਥੀ ਪੜ੍ਹ ਰਹੇ ਨੇ। ਪ੍ਰੀ ਮੈਟ੍ਰਿਕ ਸਕਾਲਰਸ਼ਿਪ ਹੈ ਜੀ, ਪੋਸਟ ਮੈਟ੍ਰਿਕ ਦਾ ਹਜੇ ਸ਼ਡਿਊਲ ਨਹੀਂ ਪਾਇਆ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।